ਖੰਨਾ ਦੇ ਵਿੱਚ ਇੰਟਰਲੌਕ ਟਾਈਲਾਂ ਗਾਇਬ ਹੋਈਆਂ ਨੇ। ਕਰੀਬ ਇੱਕ ਕਰੋੜ ਦੀਆਂ ਇਹ ਟਾਈਲਾਂ ਗਾਇਬ ਹੋ ਚੁੱਕੀਆਂ ਨੇ। ਕੌਂਸਲਰ ਨੇ ਵੱਡੇ ਘੁਟਾਲੇ ਦਾ ਸ਼ੱਕ ਜਤਾਇਆ ਤੇ ਅਧਿਕਾਰੀਆਂ ਨੇ ਕੌਂਸਲ ਦੇ ਪ੍ਰਧਾਨ ਤੇ ਸੁੱਟੀ ਹੈ ਪੂਰੀ ਗੱਲ। ਵੀਹ ਲੱਖ ਦੇ ਕਰੀਬ ਟਾਈਲਾਂ ਸਟੋਰ ਕੀਤੀਆਂ ਗਈਆਂ ਸਨ। ਮੌਜੂਦਾ ਸਮੇਂ ਦੇ ਵਿੱਚ ਹਜ਼ਾਰ ਦੇ ਕਰੀਬ ਟਾਈਲਾਂ ਹੀ ਬਚੀਆਂ ਨੇ। ਮੰਤਰੀ ਨੇ ਕਾਂਗਰਸ ਤੇ ਕਈ ਸਵਾਲ ਚੁੱਕੇ ਨੇ ਤੇ ਕਾਂਗਰਸ ਦੀ ਨਗਰ ਕੌਂਸਲ ਕਰਕੇ ਦਿੱਕਤਾਂ ਸਾਹਮਣੇ ਆਈਆਂ ਨੇ, ਇਹ ਇਲਜ਼ਾਮ ਵੀ ਲਗਾਇਆ। ਤੇ ਖੰਨਾ ਦੇ ਵਿੱਚ ਇੰਟਰਲੌਕ ਟਾਈਲਾਂ ਗਾਇਬ ਹੋ ਚੁੱਕੀਆਂ ਨੇ। ਕਰੀਬ ਇੱਕ ਕਰੋੜ ਦੀਆਂ ਇਹ ਟਾਈਲਾਂ ਗਾਇਬ ਹੋਈਆਂ ਨੇ ਤੇ ਕੌਂਸਲਰ ਨੇ ਵੱਡੇ ਘੁਟਾਲੇ ਦਾ ਸ਼ੱਕ ਜਤਾਇਆ ਹੈ ਤੇ ਕਿਤੇ ਨਾ ਕਿਤੇ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਸਿਰਫ ਹਜ਼ਾਰ ਟਾਈਲਾਂ ਹੀ ਉੱਥੇ ਪਈਆਂ ਹੋਈਆਂ ਮਿਲੀਆਂ ਨੇ। ਤੇ ਅਧਿਕਾਰੀਆਂ ਨੇ ਕੌਂਸਲ ਦੇ ਪ੍ਰਧਾਨ ਤੇ ਪੂਰੀ ਗੱਲ ਸੁੱਟੀ ਹੈ। ਕਰੀਬ ਵੀਹ ਲੱਖ ਦੇ ਕਰੀਬ ਟਾਈਲਾਂ ਸਟੋਰ ਕੀਤੀਆਂ ਗਈਆਂ ਸੀ ਔਰ ਮੌਜੂਦਾ ਸਮੇਂ ਦੇ ਵਿੱਚ ਹਜ਼ਾਰ ਦੇ ਕਰੀਬ ਟਾਈਲਾਂ ਹੀ ਬਚੀਆਂ ਨੇ।
ਦੇਖੋ, ਜਿਹੜਾ ਇਹ ਟਾਈਲਾਂ ਦਾ ਪ੍ਰੋਜੈਕਟ ਸੀਗਾ, ਇਸ ਕਰਕੇ ਆਇਆ ਸੀਗਾ ਕਿ ਇਹ ਦੁਬਾਰਾ ਵਰਤੋਂ ਚ ਆ ਸਕਣ। ਲਾਈਨੋਂ ਪਾਰ ਤਕਰੀਬਨ ਦੋ ਹਜ਼ਾਰ ਉੱਨੀ ਦੇ ਵਿੱਚ ਮਹਿਤਾ ਜੀ ਦੇ ਟਾਈਮ ਦੇ ਵਿੱਚ ਬਾਈ ਕਰੋੜ ਦੇ ਟੈਂਡਰ ਲੱਗੇ ਸੀਗੇ, ਜਿਹਦੇ ਵਿੱਚ ਲਾਈਨੋਂ ਪਾਰ ਤਕਰੀਬਨ ਦਸ ਕਰੋੜ ਦੇ ਕੰਮ ਹੋਏ ਸੀ। ਬਿਲਕੁਲ ਨਵੀਂ ਟਾਇਲ ਲੱਗੀ ਹੋਈ ਸੀਗੀ, ਜਿਹੜੀ ਕਿ ਜਦੋਂ ਸੀਵਰੇਜ ਪਿਆ ਵੀਹ ਦੇ ਵਿੱਚ ਇਹ ਪੱਟੀ ਗਈ। ਪੱਟ ਕੇ ਟਾਇਲ ਦੁਬਾਰਾ ਵਰਤੋਂ 'ਚ ਲੈਣੀ ਸੀਗੀ ਆਪਾਂ ਨੇ। ਉਹ ਕੁਛ ਟਾਇਲ ਇਹਨਾਂ ਨੇ ਜੀਕੇ ਇਨਕਲੇਵ 'ਚ ਇਕੱਠੀ ਕੀਤੀ ਸੀ ਚਾਰ ਤਕਰੀਬਨ ਚਾਰ ਲੱਖ ਦੇ ਆਸ-ਪਾਸ, ਤੇ ਕੁਛ ਟਾਇਲ ਇਹਨਾਂ ਨੇ ਇੱਥੇ ਪੰਜ ਨੰਬਰ ਟੈਂਕੀ ਕੋਲ ਇਕੱਠੀ ਕੀਤੀ। ਤਕਰੀਬਨ ਟੋਟਲ ਵੀਹ ਲੱਖ ਟਾਇਲ ਦੇ ਆਸ-ਪਾਸ ਮਿਨੀਮਮ ਬਣਦੀ ਆ, ਘੱਟੋ ਘੱਟ ਦੱਸ ਰਿਹਾ ਤੁਹਾਨੂੰ ਮੈਂ। ਉਹ ਟਾਇਲ ਚੋਂ ਅੱਜ ਇੱਕ ਵੀ ਟਾਇਲ ਨਗਰ ਕੌਂਸਲ ਦੇ ਉਹਦੇ ਵਿੱਚ ਨਹੀਂ ਹੈਗੀ। ਇਹ ਵੀਹ ਲੱਖ ਟਾਇਲ ਕਿੱਥੇ ਗਈ, ਕਿੱਥੇ ਨਹੀਂ, ਅਫਸਰ ਬਿਲਕੁਲ ਜਵਾਬ ਨਹੀਂ ਦੇ ਰਹੇ।
ਤੁਸੀਂ ਇੱਕ ਦੀ ਗੱਲ ਕਰਦੇ ਹੋ, ਕਾਂਗਰਸ ਦੀ ਉਹ ਦੇਣ ਹੈ ਖੰਨੇ ਨੂੰ ਕਿ ਜਿਹੜੀ ਕਿ ਸਦੀਆਂ ਤੋਂ ਕੋਈ ਦੇਣ ਨਹੀਂ ਦੇ ਸਕਦਾ। ਚੌਂਕਾਂ ਦੇ ਵਿੱਚ ਕੰਧਾਂ ਕਰਾ ਕੇ, ਖੰਨੇ ਦੇ ਮੁੱਖ ਚਾਰ ਚੌਂਕ ਨੇ, ਅਮਲੋਹ ਰੋਡ ਦਾ ਚੌਂਕ, ਲਲੇੜੀ ਰੋਡ ਦਾ ਚੌਂਕ, ਸਮਰਾਲਾ ਰੋਡ ਦਾ ਚੌਂਕ, ਮਲੇਰਕੋਟਲਾ ਰੋਡ ਦਾ ਚੌਂਕ, ਕਮੇਟੀਆਂ 'ਚ ਮਤੇ ਪਾ ਕੇ ਚੌਂਕਾਂ 'ਚ ਕੰਧਾਂ ਕਰਾਈਆਂ ਸੀ ਇਹਨਾਂ ਨੇ ਕੰਕਰੀਟ ਦੀਆਂ ਕਿ ਅਸੀਂ ਉਰੇ ਸਟੋਰੇਜ ਕਰਨੀ ਆ, ਕਾਹਦੀ ਗੰਦ ਦੇ ਢੇਰ ਲਾਣੇ ਨੇ। ਬਦਬੂ ਮਾਰਦੀ ਹੁੰਦੀ ਸੀ ਕੱਲੇ ਕੱਲੇ ਚੌਂਕ 'ਚ, ਬੇਸਹਾਰਾ ਗਊਆਂ ਵਿਚਾਰੀਆਂ ਫਿਰਦੀਆਂ ਹੁੰਦੀਆਂ ਸੀ ਔਰ ਉਹ ਪੋਲੀਥੀਨ ਖਾ ਜਾਂਦੀਆਂ ਸੀ ਜਦੋਂ ਉਹਨਾਂ ਨੂੰ ਭੁੱਖ ਲੱਗੀ ਹੁੰਦੀ ਸੀ ਤੇ ਉਹ ਵਿਚਾਰੀਆਂ ਆਪ ਬਿਮਾਰ ਹੋ ਜਾਂਦੀਆਂ ਸੀ, ਇਲਾਜ ਕਰਾਉਣੇ ਪੈਂਦੇ ਸੀ। ਸੂਰ ਏ ਸੂਰ ਫਿਰਦੇ ਹੁੰਦੇ ਸੀ ਅਮਲੋਹ ਰੋਡ ਦੇ ਉੱਪਰ, ਅਵਾਰਾ ਜਿਹੜੇ ਪਸ਼ੂ ਨੇ ਉਹਨਾਂ ਦੀ ਭਰਮਾਰ ਲੱਗੀ ਪਈ ਹੁੰਦੀ ਸੀ। ਅੱਜ ਦਿਖਾਓ ਕੋਈ ਵੀ ਹੋਵੇ।